ਨਮਕੀਨ ਚਾਵਲ ਆਪਾਂ ਹਮੇਸ਼ਾ ਪਾਣੀ ਪਾ ਕੇ ਬਣਾਉਂਦੇ ਆ, ਪਰ ਅੱਜ ਆਪਾਂ ਪਾਣੀ ਨਹੀਂ ਜੇ ਪਾਉਣਾ ਇਹ ਤੜਕੇ ਵਾਲਿਆਂ ਚਾਵਲਾਂ ਦੇ ਵਿੱਚ। ਇਹ ਆਪਾਂ ਲੱਸੀ ਪਾ ਕੇ ਚਾਵਲ ਬਣਾਵਾਂਗੇ, ਜਿਹੜੇ ਕਿ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਇਹਨਾਂ ਦਾ ਜਿਹੜਾ ਇੱਕ ਵੱਖਰਾ ਜਿਹਾ ਹੀ ਟੇਸਟ ਸਵਾਦ ਆਉਂਦਾ ਹੈ। ਇੱਥੇ ਮੈਂ ਕੁਝ ਸੁੱਕੇ ਮਸਾਲੇ ਲਏ ਆ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਜੀਰਾ ਤੇ ਅੱਧਾ ਚਮਚ ਇੱਥੇ ਸਾਬਤ ਧਨੀਆ ਲਿਆ ਹੈ ਤੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕਰਕੇ ਕੁੱਟ ਲਾਂਗੇ। ਤੁਸੀਂ ਮਿਕਸੀ ਤੇ ਵੀ ਪੀਸ ਸਕਦੇ ਹੋ। 1 ਇੰਚ ਇੱਥੇ ਅਦਰਕ ਦਾ ਟੁਕੜਾ ਲਿਆ ਮੈਂ ਤੇ ਦੋ ਹਰੀਆਂ ਮਿਰਚਾਂ ਤੇ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ। ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਕਰਕੇ ਤਿੰਨਾਂ ਚੀਜ਼ਾਂ ਨੂੰ ਕੁੱਟ ਲਾਂਗੇ। ਤੇ 1 ਕੱਪ ਮੈਂ ਇੱਥੇ ਦਹੀਂ ਲਿਆ ਸੀ, ਇਹਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਫੈਟ ਲਿਆ ਸੀ ਤੇ ਇਸ ਦੇ ਵਿੱਚ ਆਪਾਂ 2.5 ਕੱਪ ਪਾਣੀ ਦਾ ਪਾਵਾਂਗੇ। ਟੋਟਲ ਆਪਾਂ ਜਿਹੜਾ ਇਹ ਲੱਸੀ ਲੈਣਾ ਹੈ, ਇਹ 3.5 ਕੱਪ। ਇਹ ਸਾਰੀਆਂ ਚੀਜ਼ਾਂ ਆਪਾਂ ਨਾਪ ਕੇ ਹੀ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਵੇਖੋ, ਆਪਣੀ ਜਿਹੜੀ ਲੱਸੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਜੇਕਰ ਤੁਹਾਡੇ ਕੋਲ ਲੱਸੀ ਹੋਏ ਤਾਂ ਤੁਸੀਂ ਸਿੱਧਾ ਲੱਸੀ ਪਾ ਸਕਦੇ ਹੋ। ਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਚਾਟ ਮਸਾਲੇ ਦਾ, ਕਿਉਂਕਿ ਆਪਣਾ ਜਿਹੜਾ ਦਹੀਂ ਸੀ ਤਾਜ਼ਾ ਸੀ, ਖੱਟਾ ਨਹੀਂ ਸੀ। ਥੋੜ੍ਹਾ ਜਿਹਾ ਦਹੀਂ ਖੱਟਾ ਹੋਏ, ਲੱਸੀ ਖੱਟਾ ਹੋਏ ਤੇ ਫਿਰ ਜਿਹੜੇ ਚਾਵਲ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਇੱਥੇ ਮੈਂ 1 ਕੱਪ ਚਾਵਲ ਲਏ ਨੇ। ਚਾਵਲ ਇੱਥੇ ਮੈਂ ਬਾਸਮਤੀ ਲਏ ਨੇ ਤੇ ਆਪਾਂ 1 ਕੱਪ ਦੇ ਵਿੱਚ 3.5 ਕੱਪ ਲੱਸੀ ਦੇ ਪਾਉਣੇ ਆ। ਤੇ ਇਹ ਚਾਵਲਾਂ ਨੂੰ ਆਪਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਲਾਂਗੇ, ਜਦ ਤੱਕ ਇਹ ਜਿਹੜੇ ਚਾਵਲ ਆਪਣੇ ਪੂਰੇ ਵਧੀਆ ਚਿੱਟੇ ਸਾਫ਼ ਨਹੀਂ ਹੋ ਜਾਂਦੇ ਤੇ ਪਾਣੀ ਪੂਰਾ ਸਾਫ਼ ਨਹੀਂ ਹੋ ਜਾਂਦਾ। 3 ਤੋਂ 4 ਵਾਰ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਚਾਵਲ ਜਿਹੜੇ ਮਰਜ਼ੀ ਤੁਸੀਂ ਲੈ ਸਕਦੇ ਹੋ, ਜਿਹੜੇ ਵੀ ਤੁਹਾਡੇ ਘਰ ਦੇ ਵਿੱਚ ਹੋਣ, ਉਹ ਚਾਵਲ ਤੁਸੀਂ ਬਣਾ ਸਕਦੇ ਹੋ ਇਸੇ ਤਰੀਕੇ ਦੇ ਨਾਲ। ਚਾਵਲਾਂ ਨੂੰ ਆਪਾਂ ਕੜਾਹੀ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਛੋਟੇ 4 ਚਮਚ ਇੱਥੇ ਮੈਂ ਘਿਓ ਲਿਆ ਹੈ। ਘਿਓ ਨੂੰ ਆਪਾਂ ਗਰਮ ਹੋਣ ਦਿਆਂਗੇ। ਇਸ ਦੇ ਵਿੱਚ ਪਾਵਾਂਗੇ ਦੋ ਸੁੱਕੀਆਂ ਲਾਲ ਮਿਰਚਾਂ, ਇਸ ਦਾ ਜਿਹੜਾ ਫਲੇਵਰ ਹੈ ਬਹੁਤ ਵਧੀਆ ਆਉਂਦਾ ਹੈ। ਤੇ ਥੋੜ੍ਹੇ ਜਿਹੇ ਆਪਾਂ ਕੜ੍ਹੀ ਪੱਤੇ ਪਾਵਾਂਗੇ। ਕੜ੍ਹੀ ਪੱਤਿਆਂ ਨੂੰ ਪਹਿਲਾਂ ਧੋ ਕੇ ਤੁਸੀਂ ਸੁਕਾ ਕੇ ਫੇਰ ਹੀ ਪਾਇਓ, ਨਹੀਂ ਤੇ ਘਿਓ ਦੇ ਵਿੱਚ ਬਹੁਤ ਤਿੜਕਦੇ ਆ। ਤੇ ਥੋੜ੍ਹੀ ਜਿਹੀ ਆਪਾਂ ਇਸ ਦੇ ਵਿੱਚ ਹਿੰਗ ਪਾ ਲਾਂਗੇ ਤੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਾਂਗੇ। ਕੜ੍ਹੀ ਪੱਤੇ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਤੇ ਹਿੰਗ ਦਾ ਵੀ। ਜੇਕਰ ਤੁਹਾਡੇ ਕੋਲ ਹੋਏ ਹਿੰਗ ਤੇ ਤੁਸੀਂ ਜ਼ਰੂਰ ਪਾਇਆ ਜੇ। ਤੇ ਇੱਕ ਮੈਂ ਬਰੀਕ ਕੱਟਿਆ ਹੋਇਆ ਪਿਆਜ਼ ਲਿਆ ਸੀ, ਇਹ ਵੀ ਆਪਾਂ ਇਸ ਦੇ ਵਿੱਚ ਪਾ ਲਾਂਗੇ। ਲੰਬੇ ਦੇ ਵਿੱਚ ਮੈਂ ਪਿਆਜ਼ ਕੱਟਾ, ਹਲਕਾ ਜਿਹਾ ਇਹਨੂੰ ਆਪਾਂ ਭੁੰਨ ਲਾਂਗੇ ਇਸ ਘਿਓ ਦੇ ਵਿੱਚ। ਥੋੜ੍ਹਾ ਜਿਹਾ ਪਿਆਜ਼ ਆਪਣਾ ਭੁੱਜ ਗਿਆ ਤੇ ਇਸ ਦੇ ਵਿੱਚ ਪਾਵਾਂਗੇ ਆਪਾਂ ਲਸਣ ਅਦਰਕ ਦਾ ਪੇਸਟ ਤੇ ਇਹਨੂੰ ਆਪਾਂ ਹੁਣ ਭੁੰਨ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇਕਰ ਆਪਾਂ ਪਿਆਜ਼ਾਂ ਤੋਂ ਪਹਿਲਾਂ ਲਸਣ ਅਦਰਕ ਦਾ ਪੇਸਟ ਪਾਉਂਦੇ ਹਾਂ ਤੇ ਫਿਰ ਉਹ ਸੜ ਜਾਂਦਾ ਹੈ ਤੇ ਉਸ ਦਾ ਜਿਹੜਾ ਫਲੇਵਰ ਹੈ, ਟੇਸਟ ਵਧੀਆ ਨਿਕਲ ਕੇ ਨਹੀਂ ਜੀ ਆਉਂਦਾ। ਲਸਣ ਅਦਰਕ ਵਧੀਆ ਭੁੱਜ ਗਿਆ ਤੇ ਪਿਆਜ਼ ਦਾ ਵੀ ਜਿਹੜਾ ਰੰਗ ਬਦਲ ਗਿਆ, ਇਸ ਦੀ ਖੁਸ਼ਬੂ ਬਹੁਤ ਹੀ ਵਧੀਆ ਆਉਣ ਲੱਗੀ ਹੈ। ਇਸ ਦੇ ਵਿੱਚ ਪਾਵਾਂਗੇ ਅੱਧੀ ਕੌਲੀ ਮਟਰ ਤੇ ਅੱਧੇ ਕੌਲੀ ਆਪਾਂ ਆਲੂ ਪਾਵਾਂਗੇ। ਇੱਕ ਇੱਥੇ ਵੱਡੇ ਸਾਈਜ਼ ਦਾ ਆਲੂ ਲਿਆ ਸੀ ਮੈਂ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ ਇਸ ਦੇ ਵਿੱਚ ਤੇ ਅੱਧਾ ਚਮਚ ਨਮਕ ਦਾ। ਨਮਕ ਇੱਥੇ ਆਪਾਂ ਸਵਾਦ ਅਨੁਸਾਰ ਹੀ ਪਾਉਣਾ ਤੇ ਥੋੜ੍ਹੀ ਜਿਹੀ ਲਾਲ ਮਿਰਚ ਦਾ ਪਾਵਾਂਗੇ। ਲਾਲ ਮਿਰਚ ਆਪਾਂ ਇਸ ਕਰਕੇ ਥੋੜ੍ਹੀ ਪਾਉਣ ਲੱਗੇ ਹਾਂ ਕਿਉਂਕਿ ਆਪਾਂ ਹਰੀਆਂ ਮਿਰਚਾਂ ਪਹਿਲੇ ਪਾ ਚੁੱਕੇ ਹਾਂ। ਤੇ ਜੋ ਮਸਾਲਾ ਆਪਾਂ ਦਰਦਰਾ ਕਰਕੇ ਕੁੱਟ ਕੇ ਰੱਖਿਆ ਸੀ, ਇਹ ਵੀ ਵਿੱਚ ਆਪਾਂ ਹੁਣ ਪਾ ਲਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ, ਮਿਲਾ ਲਾਂਗੇ। ਇਹਨਾਂ ਦੀ ਜਿਹੜੇ ਤੜਕਿਆਂ ਦੀ ਖੁਸ਼ਬੂ ਬਹੁਤ ਹੀ ਜ਼ਬਰਦਸਤ ਆਉਣ ਲੱਗੀ। ਹੁਣ ਆਪਾਂ ਇਹਨੂੰ ਢੱਕ ਕੇ 2 ਤੋਂ 3 ਮਿੰਟ ਵਾਸਤੇ ਪਕਾਵਾਂਗੇ ਤਾਂ ਕਿ ਜਿਹੜੇ ਆਲੂ ਆ ਆਪਣੇ ਨਰਮ ਹੋ ਜਾਣ।
ਆਲੂ ਤੇ ਮਟਰ ਹਲਕੇ ਜਿਹੇ ਨਰਮ ਹੋ ਗਏ ਨੇ ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜੇ ਚਾਵਲ ਧੋ ਕੇ ਰੱਖੇ ਸੀ, ਉਹ ਇਸ ਦੇ ਵਿੱਚ ਪਾ ਲਾਂਗੇ। ਚਾਵਲ ਪਾਉਣ ਤੋਂ ਬਾਅਦ 2 ਮਿੰਟ ਵਾਸਤੇ ਆਪਾਂ ਇਹਨੂੰ ਪਕਾਉਣਾ ਇਸੇ ਤਰੀਕੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਮਿਕਸ ਕਰ ਲਾਂਗੇ। ਇਹ ਚਾਵਲ ਤੁਸੀਂ ਕੁੱਕਰ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਬਸ ਇਸੇ ਤਰੀਕੇ ਨਾਲ ਹੀ ਬਣਾਇਓ। ਬਾਕੀ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜੇ ਕੁੱਕਰ ਦੇ ਵਿੱਚ ਚਾਵਲ ਬਣਾਓ ਤੇ ਤੁਸੀਂ ਇੱਕ ਗਲਾਸ ਚਾਵਲਾਂ ਦਾ ਲੈਣਾ ਤੇ 2 ਗਲਾਸ ਲੱਸੀ ਦੇ, ਤੇ ਚਾਵਲਾਂ ਨੂੰ ਤੁਸੀਂ ਭਿਉਂ ਕੇ 15 ਮਿੰਟ ਵਾਸਤੇ ਪਹਿਲੇ ਰੱਖ ਲੈਣਾ ਹੈ ਤੇ ਫਿਰ ਤੁਸੀਂ ਬਣਾਇਓ, ਤੁਹਾਡੇ ਚਾਵਲ ਅਲੱਗ-ਅਲੱਗ ਬਣਨਗੇ, ਬਹੁਤ ਹੀ ਸਵਾਦ ਬਣ ਕੇ ਤਿਆਰ ਹੋਣਗੇ। ਤੇ ਇਹ 2 ਮਿੰਟ ਹੋ ਗਏ ਆ ਤੇ ਜਿਹੜੇ ਚਾਵਲ ਆ ਆਪਣੇ ਵਧੀਆ ਅਲੱਗ-ਅਲੱਗ ਹੋ ਗਏ ਨੇ ਤੇ ਹੁਣ ਆਪਾਂ ਇਸ ਦੇ ਵਿੱਚ ਲੱਸੀ ਪਾ ਲਾਂਗੇ। ਟੋਟਲ ਆਪਾਂ 1 ਕੱਪ ਚਾਵਲਾਂ ਦੇ ਵਿੱਚ 3.5 ਕੱਪ ਆਪਾਂ ਲੱਸੀ ਪਾਈਏ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ, ਮਿਲਾ ਲਾਂਗੇ। ਹੁਣ ਆਪਾਂ ਗੈਸ ਤੇਜ਼ ਕਰਕੇ ਸਿਰਫ 5 ਮਿੰਟ ਵਾਸਤੇ ਆਪਾਂ ਇਸ ਨੂੰ ਪਕਾਉਣਾ ਹੈ ਗੈਸ ਤੇਜ਼ ਤੇ। 5 ਮਿੰਟ ਹੋ ਗਏ ਨੇ ਚਾਵਲਾਂ ਨੂੰ ਪਕਾਉਂਦੇ ਹੋਇਆਂ। ਇਹ ਆਪਾਂ ਬਿਨਾਂ ਢੱਕਣ ਲਗਾਏ ਪਕਾਏ ਸੀ ਚਾਵਲਾਂ ਨੂੰ ਤੇ ਹੁਣ ਆਪਾਂ ਇੱਥੇ ਗੈਸ ਬਿਲਕੁਲ ਸਿਮ ਤੇ ਕਰ ਦਿਆਂਗੇ ਤੇ ਢੱਕਣ ਲਗਾ ਕੇ ਇਹਨਾਂ ਚਾਵਲਾਂ ਨੂੰ ਆਪਾਂ ਹੁਣ ਓਨਾ ਟਾਈਮ ਤੱਕ ਪਕਾਉਣਾ ਜਦ ਤੱਕ ਇਸ ਦੇ ਵਿੱਚ ਪਾਣੀ ਸੁੱਕ ਨਹੀਂ ਜਾਂਦਾ। ਹੁਣ 5 ਮਿੰਟ ਹੋ ਗਏ ਨੇ ਚਾਵਲਾਂ ਨੂੰ ਪਕਾਉਂਦਿਆਂ ਹੋਇਆਂ ਨੂੰ ਤੇ ਇਸ ਦਾ ਜਿਹੜਾ ਪਾਣੀ ਬਹੁਤ ਸਾਰਾ ਸੁੱਕ ਚੁੱਕਿਆ ਤੇ ਇਹਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਇਸ ਤਰੀਕੇ ਹਿਲਾ ਲਾਂਗੇ ਤੇ ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਸਿਰਫ 2 ਮਿੰਟ ਦਾ ਸਮਾਂ ਹੋਰ ਲੱਗੇਗਾ ਤੇ ਫਿਰ ਗੈਸ ਆਪਾਂ ਬੰਦ ਕਰ ਦਿਆਂਗੇ ਤੇ 10 ਮਿੰਟ ਵਾਸਤੇ ਵੈਸੇ ਹੀ ਆਪਾਂ ਇਹਨੂੰ ਢੱਕਣ ਲਗਾ ਕੇ ਰੱਖਾਂਗੇ। ਇਹ ਆਪਣੇ ਲੱਸੀ ਵਾਲੇ ਚਾਵਲ ਬਣ ਕੇ ਤਿਆਰ ਹੋ ਗਏ ਨੇ, ਬਹੁਤ ਹੀ ਵਧੀਆ ਤੇ ਅਲੱਗ-ਅਲੱਗ ਆਪਣੇ ਚਾਵਲ ਬਣੇ ਆ। ਲੱਸੀ ਵਾਲੇ ਚਾਵਲਾਂ ਦੀ ਰੈਸਪੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਜੇ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਜੇ ਕਿ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਹੈ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।